ਹਾਂਜੀ
ਆਪਣੇ ਕੋਲ ਫੈਂਸੀ ਰੱਖੜੀਆਂ, ਜਿਵੇਂ ਇਹਦੇ ਵਿੱਚ ਨਾ ਫੋਟੋ ਲੱਗ ਜਾਂਦੀ ਹੈ, ਜਿਵੇਂ ਕਿ ਬੱਚਿਆਂ ਦੀ ਆਪਾਂ ਰੱਖੜੀ ਬੰਨ੍ਹਣੀ ਹੁੰਦੀ ਹੈਗੀ ਤਾਂ ਇਹਦੇ ਤੇ ਫੋਟੋ ਵਾਲੀ, ਤਾਂ ਜਾਂ ਜਿਵੇਂ ਕਿਸੇ ਨੇ ਆਪਣਾ ਨਾਮ ਲਿਖਾਉਣਾ, ਆਪਣੇ ਕੋਲ ਬਣੀਆਂ ਵੀਆਂ ਵੀ, ਕੋਈ ਵੀ ਆਪਾਂ ਕਸਟਮਾਈਜ਼ ਆਪਣਾ ਨਾਮ ਲਿਖਾ ਕੇ ਕੋਈ ਵੀ ਆਪਣੀ ਰੱਖੜੀ ਬਣਵਾ ਸਕਦੇ ਹਾਂ।
ਹਾਂਜੀ। ਹੂੰ।
ਵਿਆਹਾਂ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਜਿਹੜੀਆਂ ਆਹ ਥਾਲੀਆਂ ਚੱਲਦੀਆਂ ਆਪਣੀਆਂ ਹਲਦੀ ਮਹਿੰਦੀ ਵਾਲੀਆਂ ਜਾਂ ਰਿੰਗ ਵਾਲੀਆਂ, ਉਹ ਸਾਰੀਆਂ ਆਪਾਂ ਕਸਟਮਾਈਜ਼ ਕਰਦੇ ਹਾਂ।
ਹਾਂਜੀ ਹਾਂਜੀ
ਆਪਾਂ ਕਸਟਮਰ ਆਪਣਾ ਨਾਮ ਦੱਸ ਕੇ, ਜਿਵੇਂ ਇੱਕ ਪੀਸ ਬਣਿਆ ਹੋਇਆ ਆਪਣੇ ਕੋਲ ਸੈਂਪਲ ਤੌਰ ਤੇ
ਹਾਂਜੀ। ਜਿਵੇਂ ਸਿੱਧੂ ਵਰਸਸ ਭੁੱਲਰ, ਹਨਾ? ਹੂੰ।
ਹਾਂ, ਜੇ ਆਪਣਾ ਨਾਮ ਦੱਸ ਕੇ ਸਪੈਸ਼ਲ ਆਪਣੇ ਕਲਰ ਚੁਆਇਸ, ਨਾਮ ਸਾਰਾ ਕੁਝ ਆਪਾਂ ਤੋਂ ਕਰਵਾ ਸਕਦੇ ਆ ਜੀ।
ਓਕੇ, ਬਿਲਕੁਲ ਜੀ, ਬਿਲਕੁਲ।
ਇਹ ਆਪਣੇ ਕੋਲ ਹਰੇਕ ਸਾਈਜ਼ ਦੇ ਵਿੱਚ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮਿਲ ਜਾਣਗੇ ਜੀ।
ਠੀਕ ਹੈ ਜੀ।
ਜਿਵੇਂ ਹੁਣ ਬਿਜੀ ਟਾਈਮ ਦੇ ਵਿੱਚ ਕੋਈ ਪਾਣੀ ਵਗੈਰਾ ਅੱਜ ਕੱਲ੍ਹ ਨਹੀਂ ਪਾਉਂਦੇ, ਪੌਦੇ ਮੱਚ ਜਾਂਦੇ ਆ, ਤਾਂ ਆਪਾਂ ਘਰਾਂ ਦੇ ਵਿੱਚ ਜਿਹੜੇ ਰੱਖਣੇ ਆਰਟੀਫਿਸ਼ਲ 4-5 ਫੁੱਟ ਹਾਈਟ ਤੱਕ ਦਾ ਫਲਾਵਰ, ਵਿਦਆਊਟ ਫਲਾਵਰ ਆਪਣੇ ਕੋਲ ਸਾਰੇ ਮਿਲ ਜਾਣਗੇ।
ਉੱਚਾ ਨਹੀਂ ਪਾਉਂਦੇ, ਹਾਂ ਬਿਲਕੁਲ ਸਹੀ ਗੱਲ ਹੈ। ਨਾਲੇ ਤਾਂ ਡੈਕੋਰੇਸ਼ਨ ਦੀ ਡੈਕੋਰੇਸ਼ਨ, ਤੇ ਨਾ ਪਾਣੀ ਲਾਉਣ ਦੀ ਲੋੜ, ਨਾ ਇਹ ਸੁੱਕੇ ਨਾ ਇਹ ਵਧੇ ਇਹ ਵੀ।
ਹਾਂਜੀ, ਬਿਲਕੁਲ ਨੈਚੁਰਲ ਲੁੱਕ ਦੇ ਵਿੱਚ ਹੈ ਜੀ। ਤੇ ਭੰਗੜੇ ਵਾਲੇ ਸਾਰੇ ਆਪਣੇ ਕੋਲ ਮਾਡਲ ਹੈਗੇ ਆ, ਇਹ ਅਵੇਲੇਬਲ ਹੈ ਜੀ।
ਹੂੰ। ਇਹ ਜੀ ਐਂਟਰੀ ਤੇ ਵੀ ਆ ਜਾਂਦੇ ਇਹ
ਹਾਂ, ਐਂਟਰੀ ਤੇ ਲੱਗ ਜਾਂਦੇ ਤੇ ਸਾਈਜ਼ ਵੱਡੇ ਵੀ ਮਿਲ ਜਾਣਗੇ, ਛੋਟਾ ਸਾਈਜ਼ ਵੀ ਮਿਲ ਜੂਗਾ।
ਆ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ, ਹਨਾ? ਇੱਧਰ ਆਪਣੇ ਪੁਰਾਣਾ ਰੰਗ ਜਿਵੇਂ ਢਾਡੀ, ਹਨਾ, ਆਪਣੀ ਕਲਾ ਪੇਸ਼ ਕਰਦੇ ਹੁੰਦੇ ਸੀ, ਇਸ ਤਰ੍ਹਾਂ ਅੱਗੇ ਆਹ ਚੀਜ਼ਾਂ ਹੁੰਦੀਆਂ ਸੀ ਸੱਥਾਂ ਦੇ ਵਿੱਚ ਖੜ ਕੇ ਬੋਹੜਾਂ ਦੇ ਹੇਠਾਂ। ਤੇ ਉਹ ਵੀ ਮਿੱਤਰੋ, ਸ਼ਹਿਰ ਰਾਮਪੁਰੇ ਦੇ ਵਿੱਚ ਨਾ Karigar home decor ਦੇ ਨਾਂ ਤੇ ਬਾਈ ਹੋਰਾਂ ਨੇ ਇੱਕ ਗਿਫਟ ਹਾਊਸ ਖੋਲ੍ਹਿਆ। ਸਾਰੇ ਭਰਾਵਾਂ ਨੂੰ ਪਤਾ ਵੀ ਜਦੋਂ ਆਪਾਂ ਕੋਈ ਗੱਡੀ ਸ਼ਿੰਗਾਰਦੇ ਆ, ਜਿੰਨੀ ਅਸੈਸਰੀ ਗੱਡੀ ਦੇ ਵਿੱਚ ਲਾਈ ਜਾਵਾਂਗੇ, ਗੱਡੀ ਓਨੀ ਸੋਹਣੀ ਬਣੀ ਜਾਂਦੀ ਹੈ। ਉਸੇ ਤਰ੍ਹਾਂ ਗੱਲ ਇੱਕ ਕੋਠੀ ਦੀ ਬਣ ਜਾਂਦੀ ਹੈ, ਗੱਲ ਇੱਕ ਘਰ ਦੀ ਬਣ ਜਾਂਦੀ ਹੈ। ਜਿੰਨੀ ਅਸੈਸਰੀ ਤੁਸੀਂ ਇੱਕ ਕੋਠੀ ਦੇ ਵਿੱਚ ਜਮ੍ਹਾਂ ਕਰੀ ਚੱਲੋਗੇ, ਸਜਾਈ ਚੱਲੋਗੇ ਨਾ, ਤੇ ਤੁਹਾਡੀ ਕੋਠੀ ਨੇ ਉਨੀ ਸੋਹਣੀ ਬਣੀ ਜਾਣਾ ਹੁੰਦਾ। ਤੇ ਹੁਣ ਕੋਠੀਆਂ ਦੇ ਵਿੱਚ ਰੱਖਣ ਵਾਸਤੇ ਜਿਹੜੀ ਅਸੈਸਰੀ ਆ, ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਕਿੱਥੋਂ ਮਿਲੂ ਤੇ ਕਿਹੜੇ ਭਰਾ ਲਵੋਂ ਮਿਲੂ, ਤੁਹਾਨੂੰ ਅੱਜ ਮਿਲਾਉਣੇ ਆ ਸੱਜਣੋ। ਰਾਮਪੁਰੇ ਦੇ ਵਿੱਚ ਖੜੇ ਆ ਸਾਡੇ ਭਰਾ ਬਲਕਰਨ ਲਵੇ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਲੈਣਾ ਮੈਂ ਕਿਹਾ ਜਦੋਂ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਆ, ਅਗਲਾ ਕਹਿੰਦਾ ਯਾਰ ਆਹ ਚੀਜ਼ ਬਾਈ ਕਿੱਥੋਂ ਮਿਲ ਗਈ?
ਹਾਂਜੀ ਹਾਂ,
ਅੱਜ ਆਪਾਂ ਸਾਰੇ ਭਰਾਵਾਂ ਨੂੰ ਦੱਸ ਦਈਏ ਵੀ ਬਾਈ ਹੋਰਾਂ ਲਵੇ ਕੀ ਕੁਝ ਆ, ਕੀ ਕੀ ਰੇਟ ਦੇ ਵਿੱਚ ਬਣ ਜੂ। ਸੱਜਣੋ, ਤੁਸੀਂ ਨਾ ਹੈਰਾਨ ਰਹਿ ਜਾਓਗੇ, ਤੁਹਾਨੂੰ ਦਿਖਾਉਣੇ ਆ ਆਜੋ ਕਰਾਂ। ਤੇ ਸਪੈਸ਼ਲ ਆਫਰ ਲੈ ਕੇ ਆਏ ਨੇ ਬਾਈ ਹੋਰੀ, ਸਪੈਸ਼ਲ ਰੱਖੜੀ ਗਿਫਟ, ਯਾਨੀ ਕਿ ਬਹੁਤ ਵੱਡੇ ਵੱਡੇ ਜਿਵੇਂ ਕਹਦੀ ਨਾ ਗਿਫਟ ਦੇਣੇ ਆ ਤੁਹਾਨੂੰ, ਤੇ ਦੇਣੇ ਵੀ ਵੱਡੇ ਡਿਸਕਾਊਂਟਾਂ ਦੇ ਹਿਸਾਬ ਤੇ ਨੇ। ਤੇ ਤੁਹਾਡੇ ਤੋਂ ਨਾ ਅਸੈਸਰੀ ਮਤਲਬ ਦੇਖ ਦੇਖ ਕੇ ਹੈਰਾਨ ਰਹੀ ਜਾਓਗੇ। ਬਈ ਕਿੱਥੋਂ ਸ਼ੁਰੂਆਤ ਕਰ ਦਈਏ ਆਪਾਂ?
ਸਭ ਤੋਂ ਪਹਿਲਾਂ ਬਾਈ ਆਪਾਂ ਰੱਖੜੀ ਵਾਲੇ ਗਿਫਟਾਂ ਤੋਂ ਸ਼ੁਰੂਆਤ ਕਰਦੇ ਹਾਂ।
ਹਾਂ, ਲੈ ਰੱਖੜੀ ਦਾ ਤਿਉਹਾਰ ਆ ਰਿਹਾ, ਆਪਾਂ ਰੱਖੜੀ ਤੋਂ ਸ਼ੁਰੂਆਤ ਕਰ ਦਈਏ।
ਜਿਵੇਂ ਹੁਣ ਰੱਖੜੀ ਦਾ ਤਿਉਹਾਰ ਹੈ, ਆਪਣੇ ਕੋਲ ਵੀਰੇ ਨਾਰਮਲ ਰੱਖੜੀ ਤਾਂ ਤੁਹਾਨੂੰ ਮਾਰਕੀਟ 'ਚ ਮਿਲੀ ਜਾਊਗੀ।
ਹਾਂਜੀ ਹਾਂਜੀ
ਆਪਣੇ ਕੋਲ ਫੈਂਸੀ ਰੱਖੜੀਆਂ, ਜਿਵੇਂ ਇਹਦੇ ਵਿੱਚ ਨਾ ਫੋਟੋ ਲੱਗ ਜਾਂਦੀ ਹੈ, ਜਿਵੇਂ ਕਿ ਬੱਚਿਆਂ ਦੀ ਆਪਾਂ ਰੱਖੜੀ ਬੰਨ੍ਹਣੀ ਹੁੰਦੀ ਹੈਗੀ ਤਾਂ ਇਹਦੇ ਤੇ ਫੋਟੋ ਵਾਲੀ, ਤਾਂ ਜਾਂ ਜਿਵੇਂ ਕਿਸੇ ਨੇ ਆਪਣਾ ਨਾਮ ਲਿਖਾਉਣਾ, ਆਪਣੇ ਕੋਲ ਬਣੀਆਂ ਵੀਆਂ ਵੀ, ਕੋਈ ਵੀ ਆਪਾਂ ਕਸਟਮਾਈਜ਼ ਆਪਣਾ ਨਾਮ ਲਿਖਾ ਕੇ ਕੋਈ ਵੀ ਆਪਣੀ ਰੱਖੜੀ ਬਣਵਾ ਸਕਦੇ ਹਾਂ।
ਹਾਂਜੀ। ਹੂੰ। ਠੀਕ ਹੈ ਜੀ।
ਨਾਮ ਵਾਲੀ ਰੱਖੜੀ ਆਪਣੇ ਕੋਲ ਹੋ ਗਈ, ਫੋਟੋ ਵਾਲੀ ਹੋ ਗਈ। ਉਸ ਤੋਂ ਬਾਅਦ ਜਿਵੇਂ ਕਿਸੇ ਨੇ ਆਪਣਾ
ਹੂੰ। ਇਹ ਬਈ ਜੇ ਗੱਲ ਕਰੀਏ, ਇਹ ਕੀ ਪ੍ਰਾਈਸ ਦੇ ਵਿੱਚ ਰੱਖੜੀ ਪੈ ਜਾਂਦੀ ਹੈ
ਪ੍ਰਾਈਸ ਵੀਰੇ ਬਹੁਤ ਸਸਤਾ ਹੈ, ਫੋਟੋ ਵਾਲੀ ਕੋਈ 150-200 ਰੁਪਏ ਦੇ ਵਿੱਚ ਰੈਡੀ ਹੋ ਜਾਂਦੀ ਹੈ ਫੋਟੋ ਵਾਲੀ।
ਸਿਰਫ? ਲੈ ਮਿੱਤਰੋ, ਹਨਾ?
ਤੇ ਜੇ ਕਿਸੇ ਵੀਰ ਨੇ, ਆਪਣੇ ਭੈਣ ਨੇ ਜਿਵੇਂ ਬਾਹਰ ਆਪਣਾ ਕੋਈ ਪਾਰਸਲ ਵਗੈਰਾ ਭੇਜਣਾ, ਤਾਂ ਉਹ ਅਸੀਂ ਆਪਣੀ ਜ਼ਿੰਮੇਵਾਰੀ ਦੇ ਉੱਪਰ ਪਾਰਸਲ ਕਰਦੇ ਹਾਂ ਗਿਫਟ ਹੈਂਪਰ ਦੇ ਵਿੱਚ ਬਣਾ ਕੇ, ਜਿਵੇਂ ਸਾਰਾ ਸਮਾਨ ਉਹਦੇ 'ਚ ਪਾ ਕੇ। ਜਾਂ ਕੋਈ ਬਾਹਰ ਬੈਠਾ ਉਹਨੇ ਆਪਣੇ ਲੋਕਲ ਇੱਥੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਨੇੜੇ ਤੇੜੇ ਪਿੰਡਾਂ 'ਚ ਕਿਤੇ ਡਿਲੀਵਰੀ ਕਰਨੀ ਆ, ਤਾਂ ਆਪਾਂ ਉਹ ਵੀ ਆਪਾਂ ਡਿਲੀਵਰੀ ਕਰ ਦਾਂਗੇ ਜੀ।
ਓਕੇ। ਹੂੰ। ਠੀਕ ਹੈ ਜੀ। ਲੈ ਮਿੱਤਰੋ, ਫੋਰਨ ਕੰਟਰੀਆਂ ਵਾਲੇ ਵਾਸਤੇ ਜਿਵੇਂ ਕਹਦੀ ਘੈਂਟ ਗੱਲਬਾਤ ਆ ਨਾ ਇਹ।
ਹਾਂਜੀ, ਉਸ ਤੋਂ ਬਾਅਦ ਆਪਣੇ ਘਰਾਂ ਦੇ ਵਿੱਚ ਰੱਖਣ ਵਾਲੇ ਸਾਰੇ ਆ ਫਲਾਵਰ ਪੋਟ ਆ ਗਏ, ਅਸੈਸਰੀ ਆ ਗਈ ਜੀ ਆਪਣੇ ਕੋਲੇ, ਅੰਟੀਕ ਆਈਟਮ ਆ ਗਈ, ਜਿਵੇਂ ਮੈਟਲ ਦੇ ਵਾਲ ਆਰਟ ਚੱਲਦੇ ਅੱਜ ਕੱਲ੍ਹ ਸਾਰੇ।
ਤੇ ਉਹ ਤੋਂ ਬਾਅਦ ਫਿਰ ਇਹ ਸਾਰੇ ਫਲਾਵਰ ਆ ਗਏ ਨਾ। ਓਕੇ। ਹਾਂਜੀ ਹਾਂਜੀ।
ਤੇ ਗਿਫਟ ਆਈਟਮ ਦੇ ਵਿੱਚ ਆਪਣੇ ਕੋਲ ਬਹੁਤ ਸਾਰੀ ਆਈਟਮ ਮਿਲ ਜੂ। ਤੇ ਅੱਗੇ ਜਿਵੇਂ ਵਿਆਹਾਂ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਜਿਹੜੀਆਂ ਆਹ ਥਾਲੀਆਂ ਚੱਲਦੀਆਂ ਆਪਣੀਆਂ ਹਲਦੀ ਮਹਿੰਦੀ ਵਾਲੀਆਂ ਜਾਂ ਰਿੰਗ ਵਾਲੀਆਂ, ਉਹ ਸਾਰੀਆਂ ਆਪਾਂ ਕਸਟਮਾਈਜ਼ ਕਰਦੇ ਹਾਂ।
ਹਾਂਜੀ ਹਾਂਜੀ
ਆਪਾਂ ਕਸਟਮਰ ਆਪਣਾ ਨਾਮ ਦੱਸ ਕੇ, ਜਿਵੇਂ ਇੱਕ ਪੀਸ ਬਣਿਆ ਹੋਇਆ ਆਪਣੇ ਕੋਲ ਸੈਂਪਲ ਤੌਰ ਤੇ
ਹਾਂਜੀ। ਜਿਵੇਂ ਸਿੱਧੂ ਵਰਸਸ ਭੁੱਲਰ ਹਨਾ।
ਹਾਂ, ਜਿਵੇਂ ਆਪਣਾ ਨਾਮ ਦੱਸ ਕੇ ਸਪੈਸ਼ਲ ਆਪਣੇ ਕਲਰ ਚੁਆਇਸ, ਨਾਮ ਸਾਰਾ ਕੁਝ ਆਪਾਂ ਤੋਂ ਕਰਵਾ ਸਕਦੇ ਆ ਜੀ।
ਓਕੇ, ਠੀਕ ਆ। ਯਾਨੀ ਕਿ ਇੱਥੇ ਆਪਣੀ ਮਤਲਬ ਇੱਥੇ ਸਾਰਾ ਕੁਝ ਤਿਆਰ ਕਰਦੇ ਆ ਜੀ ਆਪਾਂ ਨਾ।
ਹਾਂਜੀ, ਸਾਰਾ ਕੁਝ ਆਪਾਂ ਆਪਣੇ ਇਨ ਹਾਊਸ ਰੈਡੀ ਕਰਦੇ ਹਾਂ।
ਇੱਧਰ ਲਓ ਸਰ, ਗੋਲਡਨ ਟੈਂਪਲ ਹਨਾ, ਕਿੰਨੇ ਘੈਂਟ ਉਹਦੇ ਵਿੱਚ ਲੁੱਕ ਦੇ ਵਿੱਚ ਬਣਾਇਆ ਹੋਇਆ। ਤੇ ਇੱਧਰਲੇ ਪਾਸੇ ਆ ਦੇਖੋ ਹਿਰਨ ਖੜੇ ਨੇ ਸੱਜਣੋ, ਆਹ ਹਨਾ ਪੈਰਟ ਤੋਤਾ ਆ ਗਿਆ ਪਿਆਜੀ ਕਲਰ ਦੇ ਵਿੱਚ, ਤੇ ਆਹ ਲੜੀਆਂ ਆ ਗਈਆਂ ਹਨਾ। ਤੇ ਹੋਰ ਬਹੁਤ ਯਾਰ ਜਿਵੇਂ ਕਹਿੰਦੀ ਨਾ ਗਿਫਟ ਘੈਂਟ ਤੋਂ ਘੈਂਟ ਨੇ।
ਉਹ ਇਹ ਸਾਰੀ ਗਿਫਟ ਆਈਟਮ ਆ ਗਈ ਜੀ, ਜਿਵੇਂ ਕਿਸੇ ਨੇ ਬਰਥਡੇ ਗਿਫਟ ਕਰਨਾ ਜਾਂ ਕਿਸੇ ਨੇ ਵੈਸੇ ਗਿਫਟ ਕਰਨਾ।
Okay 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 okay.
ਹਾਂਜੀ
ਤੇ ਲੈ ਮਿੱਤਰੋ ਦੇਖੀ ਚੱਲਿਓ, ਤੁਹਾਨੂੰ ਨਾ ਇੰਨੀਆਂ ਘੈਂਟ ਘੈਂਟ ਚੀਜ਼ਾਂ ਦਿਖਾਉਣੀਆਂ ਨੇ ਅੱਜ। ਤੇ ਉਧਰ ਆਪਣੇ ਸਰੂਪ ਆ ਗਏ ਹਨਾ ਜੀ।
ਹਾਂਜੀ, ਇਹ ਵੀ ਫੋਟੋ ਆ ਗਈਆਂ, ਕਲੌਕ ਆ ਗਏ ਆਪਣੇ ਕੋਲ ਐਂਟੀਕ ਦੇ ਵਿੱਚ ਕਲੌਕ ਆ ਗਏ, ਜਿਵੇਂ ਗੁਰਬਾਣੀ ਵਾਲਾ ਆਪਾਂ ਆਪ ਰੈਡੀ ਕਰ ਦਿਆਂਗੇ, ਉਹ ਵਾਲੇ ਕਲੌਕ ਆ ਗਏ ਆਪਣੇ ਕੋਲੇ।
ਠੀਕ ਹੈ ਜੀ।
ਤੇ ਬੁੱਧੀ ਦੀ ਫੋਟੋ ਆ ਗਈਆਂ, ਜਾਂ ਸ਼ੇਰ ਦਾ ਫੇਸ ਜ਼ਿਆਦਾਤਰ ਲੱਗਦਾ ਅੱਜ ਕੱਲ੍ਹ ਕੋਠੀਆਂ ਦੇ ਵਿੱਚ।
ਬਿਲਕੁਲ, ਹਾਂ, ਇਹਦਾ ਵੀ ਟ੍ਰੈਂਡ ਹੈ ਨਾ ਜੀ।
ਹਾਂ, ਇਹ ਇਹਦਾ ਟ੍ਰੈਂਡ ਆ ਜੀ। ਤੇ ਮੋਸਟ ਪਪੂਲਰ ਜਿਹੜੀ ਆਪਣੇ ਕੋਲ ਚੀਜ਼ ਆ ਫਾਇਰ ਪਲੇਸ, ਜਿਹੜੇ ਹੁਣ LCD panel ਵਗੈਰਾ ਬਣਦੇ ਆ, ਬੈੱਡਰੂਮ ਬਣਦੇ ਆ, ਉਹਦੇ 'ਚ ਨੀਚੇ ਦਿੰਦੇ ਆ, ਆਰਕੀਟੈਕਟ ਦਿੰਦੇ ਆ। ਇਹ ਆਪਣੇ ਕੋਲ ਹਰੇਕ ਸਾਈਜ਼ ਦੇ ਵਿੱਚ ਤੇ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਮਿਲ ਜਾਣਗੇ ਜੀ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਤੇ ਫਲਾਵਰ ਦੇ ਵਿੱਚ ਤਾਂ ਆਪਣੇ ਕੋਲ ਕੋਈ ਐਂਡ ਹੀ ਨਹੀਂ ਹੈਗਾ, ਜਿੱਦਾਂ ਦਾ ਮਰਜ਼ੀ ਬੰਚ, ਛੋਟਾ ਵੱਡਾ, ਵੱਡੇ 5-6 ਫੁੱਟ ਤੱਕ ਦਾ ਟਰੀ ਆਪਣੇ ਕੋਲ ਮਿਲ ਜੂਗਾ।
ਅੱਛਾ, ਸੇਬ ਉੱਚਾ
ਜਿਵੇਂ ਹੁਣ ਬਿਜੀ ਟਾਈਮ ਦੇ ਵਿੱਚ ਕੋਈ ਪਾਣੀ ਵਗੈਰਾ ਅੱਜ ਕੱਲ੍ਹ ਨਹੀਂ ਪਾਉਂਦੇ, ਪੌਦੇ ਮੱਚ ਜਾਂਦੇ ਆ, ਤਾਂ ਆਪਾਂ ਘਰਾਂ ਦੇ ਵਿੱਚ ਜਿਹੜੇ ਰੱਖਣੇ ਆਰਟੀਫਿਸ਼ਲ 4-5 ਫੁੱਟ ਹਾਈਟ ਤੱਕ ਦਾ ਫਲਾਵਰ, ਵਿਦਆਊਟ ਫਲਾਵਰ ਆਪਣੇ ਕੋਲ ਸਾਰੇ ਮਿਲ ਜਾਣਗੇ।
ਨਹੀਂ ਪਾਉਂਦੇ, ਹਾਂ ਬਿਲਕੁਲ ਸਹੀ ਗੱਲ ਹੈ। ਨਾਲੇ ਤਾਂ ਡੈਕੋਰੇਸ਼ਨ ਦੀ ਡੈਕੋਰੇਸ਼ਨ, ਤੇ ਨਾ ਪਾਣੀ ਲਾਉਣ ਦੀ ਲੋੜ, ਨਾ ਇਹ ਸੁੱਕੇ ਨਾ ਇਹ ਵਧੇ, ਇਹ ਵੀ ਨਹੀਂ ਵੀ ਸੱਤ ਨਾਲ ਲੱਗ ਜੂ ਹਨਾ ਜੀ।
ਹਾਂਜੀ, ਬਿਲਕੁਲ ਨੈਚੁਰਲ ਲੁੱਕ ਦੇ ਵਿੱਚ ਹੈ ਜੀ। ਨਹੀਂ ਨਹੀਂ।
ਤੇ
ਤੇ ਉਸ ਤੋਂ ਬਾਅਦ ਇੱਕ ਕਲੌਕ ਆ ਗਿਆ ਆਪਣੇ ਕੋਲ ਮੈਟਲ ਦੇ ਵਿੱਚ।
ਹਾਂਜੀ, ਇਹ ਵੀ ਬਹੁਤ ਸੋਹਣੇ ਲੱਗਦੇ ਆ ਹਨਾ ਜੀ।
ਹਾਂ, ਮੈਟਲ ਦੇ ਸਾਰੇ ਹੈਗੇ ਆ। ਹਾਂਜੀ, ਉਸ ਤੋਂ ਬਾਅਦ ਫਲਾਵਰ ਪੋਟ ਦੇ ਨਾਲ ਆਪਣੇ ਕੋਲ ਪੋਟ ਆ ਗਏ ਇਕੱਲੇ, ਇਨਡੋਰ ਆਊਟਡੋਰ ਆਪਾਂ ਕਿਤੇ ਵੀ ਰੱਖ ਸਕਦੇ ਹਾਂ।
ਓਕੇ,
ਕਿਸੇ ਵੀਰ ਨੂੰ ਇਕੱਲੇ ਪੋਟ ਚਾਹੀਦੇ ਆ ਤਾਂ ਪੋਟ ਵੀ ਮਿਲ ਜਾਣਗੇ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਰੈਸਟੋਰੈਂਟ ਵਗੈਰਾ ਜਾਂ ਘਰਾਂ ਦੇ ਵਿੱਚ ਵੀ ਆਪਣੇ ਪੰਜਾਬੀ ਸੱਭਿਆਚਾਰ ਵਾਲਾ ਕੁਛ ਵੀ ਸਮਾਨ ਰੱਖਣਾ, ਗਿੱਧੇ ਭੰਗੜੇ ਵਾਲੇ ਸਾਰੇ ਆਪਣੇ ਕੋਲ ਮਾਡਲ ਹੈਗੇ ਆ, ਇਹ ਅਵੇਲੇਬਲ ਆ ਜੀ।
ਬਿਲਕੁਲ ਜੀ। ਤੇ ਆ ਵੀ ਇੱਕ ਵੱਖਰੀ ਜਿਹੀ ਆਈਟਮ ਹੈ ਨਾ ਸਰ।
ਹਾਂ, ਇਹ ਵਰਟੀਕਲ ਟਾਈਲ ਆ ਜੀ, ਇਹ ਗਰੀਨਰੀ ਦੀਆਂ ਆਪਣੀਆਂ ਵਾਲ ਬਣਦੀਆਂ, ਜਿਵੇਂ ਸਟੇਅਰਸ ਵਾਲੀ ਵਾਲ ਹੋ ਗਈ ਜਾਂ ਬਾਲਕੋਨੀ ਦੇ ਵਿੱਚ ਕਿਸੇ ਨੇ ਰੈਡੀ ਕਰਵਾਉਣਾ ਤਾਂ ਉਹ ਉਹਦੇ ਸਮਾਨ ਮਿਲ ਜਾਂਦਾ।
ਆਹ ਦੇਖੋ ਲੋ। ਬਿਲਕੁਲ ਜੀ ਬਿਲਕੁਲ।
ਫਾਊਂਟੇਨ ਆ ਗਏ ਆਪਣੇ ਕੋਲ ਪਾਣੀ ਵਾਲੇ।
ਓਕੇ, ਲੈ ਸਰ ਦਿਖਾਓ ਕਿੰਨੇ ਕੁ ਸੋਹਣੇ ਲੱਗਦੇ ਆ। ਇਹ ਜੀ ਐਂਟਰੀ ਤੇ ਵੀ ਆ ਜਾਂਦੇ ਇਹ?
ਹਾਂ, ਐਂਟਰੀ ਤੇ ਲੱਗ ਜਾਂਦੇ ਤੇ ਸਾਈਜ਼ ਵੱਡੇ ਵੀ ਮਿਲ ਜਾਣਗੇ, ਛੋਟਾ ਸਾਈਜ਼ ਵੀ ਮਿਲ ਜੂਗਾ।
ਓਕੇ ਓਕੇ ਓਕੇ।
ਡਰਾਇੰਗ ਰੂਮ ਵਗੈਰਾ ਦੇ ਵਿੱਚ ਟਿਕ ਜਾਂਦੇ ਆ ਜਾਂ ਆਪਣੇ ਘਰ ਦੀ ਐਂਟਰੀ ਤੇ ਵੀ ਆਪਾਂ ਰੱਖ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਦੇਖੋ ਬੋਲਾਂ ਬੂਲਾਂ ਦੇ ਵਿੱਚ ਹਨਾ ਜਿਵੇਂ ਚੱਲਦੀਆਂ ਨੇ, ਘੁੰਮਦੀਆਂ ਵੀ ਨੇ, ਕਿਆ ਬਾਤ ਹੈ ਯਾਰ। ਤੇ ਇਧਰਲੇ ਪਾਸੇ ਵੀ ਧਰਮ ਦਿਖਾਤੀਆਂ, ਦਿਖਾ ਆ ਜਿਵੇਂ ਆਪਣੇ ਖਰਗੋਸ਼ ਹਨਾ ਕਿੰਨੇ ਸੋਹਣੇ ਲੱਗਦੇ ਆ ਯਾਰ। ਤੇ ਆਹ ਫਲਾਵਰ ਦੇਖੋ ਉੱਚੇ ਕਿੰਨੇ ਵਧੀਆ ਨੇ। ਤੇ ਆਹ ਸੱਭਿਆਚਾਰ ਦੀਆਂ ਸਾਰੀਆਂ ਝਲਕਾਂ ਨੇ। ਤੇ ਇੱਧਰ ਆਹ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਹਨਾ। ਇੱਧਰ ਆਪਣੇ ਪੁਰਾਣਾ ਰੰਗ ਜਿਵੇਂ ਢਾਡੀ ਹਨਾ ਆਪਣੀ ਕਲਾ ਪੇਸ਼ ਕਰਦੇ ਹੁੰਦੇ, ਤੇ ਇਸ ਤਰ੍ਹਾਂ ਅੱਗੇ ਆਹ ਚੀਜ਼ਾਂ ਹੁੰਦੀਆਂ ਸੀ ਸੱਥਾਂ ਦੇ ਵਿੱਚ ਖੜ੍ਹ ਕੇ ਬੋਹੜਾਂ ਦੇ ਹੇਠਾਂ। ਤੇ ਜਾਣੀ ਕਿ ਹਰ ਇੱਕ ਨਾ ਜਿਵੇਂ ਕਹਿੰਦੀ ਸੱਭਿਆਚਾਰ ਦੀ ਚੀਜ਼, ਤੇ ਉੱਦਾਂ ਵੀ ਜਿਵੇਂ ਆਹ ਸਾਡੇ ਬਾਬਾ ਜਿਵੇਂ ਬਾਬਾ ਜੀ ਦੀਆਂ ਫੋਟੋਆਂ ਆ ਗਈਆਂ ਹਨਾ।
ਤੇ ਇੱਧਰ ਦੇਖੋ ਲੈ, ਮਟਿਆਰ ਉਹ ਲਈ ਬੈਠੀ ਆ, ਇਹਨੂੰ ਕੀ ਕਹਿੰਦੇ ਹੁੰਦੇ ਤੀ ਉਸਤਾਦ ਇਹਨੂੰ ਹੱਥ 'ਚ?
ਇਹਨੂੰ ਟੋਕਰਾ, ਬੋਟਾ ਜਿਹਾ ਕਹਿੰਦੇ ਹੁੰਦੇ ਜੀ ਕੋਈ ਟੋਕਰਾ ਜਿਹਾ, ਹਾਂ।
ਬੋਕਰ ਜਾ ਆਪਣਾ ਬਟੂਆ ਜਿਹਾ ਹਨਾ। ਤੇ ਇੱਧਰ ਦਿਖਾ ਲੈ, ਆ ਬਾਈ ਹੋਰੀ ਸਾਰੇ ਆਪ ਤਿਆਰ ਕਰਦੇ ਨੇ ਟਾਈਮ ਪੀਸ, ਦੇਖੋ ਯਾਰ ਕਿੰਨੇ ਸੋਹਣੇ ਹਨਾ।
ਹਾਂਜੀ, ਇਹ ਸਾਰੇ ਆਪਾਂ ਪੰਜਾਬੀ ਵਾਲੇ ਸਾਰਾ ਕੁਛ ਆਪਾਂ ਆਪ ਰੈਡੀ ਕਰਦੇ ਹਾਂ।
ਤੇ ਆਹ ਦੇਖੋ ਇੱਧਰ ਫੱਟੀਆਂ,
ਜਿਵੇਂ ਪਜ਼ਲ ਦੇ ਵਿੱਚ ਆ ਗਿਆ, ਫੱਟੀ ਆ ਗਈ, ਊੜਾ ਆ ਗਿਆ।
ਤੇ ਹੁਣ ਦੇ ਬੱਚਿਆਂ ਨੂੰ ਤਾਂ ਸਿਰਫ ਇਹ ਦਿਖਾਉਣੀਆਂ ਪੈਂਦੀਆਂ ਨੇ, ਅਸੀਂ ਤਾਂ ਪੋਚਦੇ ਵੀ ਰਹੇ ਹਾਂ ਹਨਾ ਜੀ।
ਹਾਂਜੀ।
ਤੇ ਲਓ ਦੇਖੋ ਯਾਰ, ਬਹੁਤ ਸੋਹਣੀ ਸੋਹਣੀਆਂ ਆਈਟਮਾਂ ਨੇ। ਤੇ ਦੁਬਾਰੇ ਲੋਕੇਸ਼ਨ ਦੱਸ ਦਿੰਨੇ ਆ ਜੀ, ਇਹ ਆਪਣੇ ਬਠਿੰਡਾ ਚੌਂਕ ਦੇ ਬਿਲਕੁਲ ਨਜ਼ਦੀਕ ਹੈ ਨਾ ਜੀ,
ਹਾਂ, ਬਠਿੰਡਾ ਬਰਨਾਲਾ ਰੋਡ ਤੇ ਮੌੜਾਂ ਵਾਲੇ ਚੌਂਕ ਦੇ ਵਿੱਚ ਫਲਾਈਓਵਰ ਦੇ ਬਿਲਕੁਲ ਨਾਲ ਆ ਜੀ ਆਪਣਾ Karigar home decor ਦੇ ਨਾਮ ਤੇ।
ਮੌੜਾਂ ਵਾਲੇ ਚੌਂਕ ਦੇ ਨੇੜੇ। ਠੀਕ ਹੈ ਜੀ, ਠੀਕ ਹੈ ਜੀ। ਤੇ ਉਸਤਾਦ ਤੁਹਾਡੇ ਨਾਲ ਬਾਕੀ ਬਾਈ ਹੋਰੀ ਕਿਹੜੇ ਨੰਬਰ ਤੇ ਕੰਟੈਕਟ ਕਰਨ ਥੋੜ੍ਹਾ ਜਿਹਾ ਆਪਣਾ?
ਤੇ ਗੂਗਲ ਲੋਕੇਸ਼ਨ ਵੀ ਹੈਗੀ। ਮੇਰਾ ਮੋਬਾਈਲ ਨੰਬਰ ਹੈਗਾ ਜੀ 9041245407 ਤੇ ਸਾਡੀ ਇੰਸਟਾ ਆਈਡੀ ਹੈਗੀ ਹੈ Karigar home decor ਦੇ ਨਾਂ ਤੇ, ਤੇ ਤੁਸੀਂ ਸਾਨੂੰ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ Karigar home decor ਦੇ ਨਾਮ ਤੇ।
ਹਾਂਜੀ।
ਤੇ ਜੇ ਕਿਸੇ ਵੀਰ ਨੇ ਦੇਸ਼ ਵਿਦੇਸ਼ ਦੇ ਵਿੱਚ ਜਾਂ ਲੋਕਲ ਵੀ ਪੰਜਾਬ ਦੇ ਵਿੱਚ ਕੋਈ ਵੀ ਪਾਰਸਲ, ਕੋਈ ਚੀਜ਼ ਮੰਗਾਉਣੀ ਆ, ਤਾਂ ਸਾਨੂੰ DM ਕਰ ਸਕਦੇ ਹੋ, ਅਸੀਂ ਪਾਰਸਲ ਤੁਹਾਡੇ ਘਰ ਤੱਕ ਪਹੁੰਚ ਕਰ ਦਾਂਗੇ।
ਠੀਕ ਹੈ ਜੀ। ਲੈ ਮਿੱਤਰੋ, ਕਰ ਲਿਓ ਸੰਪਰਕ, ਬਾਕੀ ਆਪਾਂ ਨੰਬਰ ਬਾਈ ਦਾ ਡਿਸਕ੍ਰਿਪਸ਼ਨ ਦੇ ਵਿੱਚ ਲਿਖਤਾ, ਯਾਦ ਰੱਖਿਓ। ਰਾਮਪੁਰਾ ਸ਼ਹਿਰ ਮੌੜਾਂ ਵਾਲੇ ਚੌਂਕ ਦੇ ਬਿਲਕੁਲ ਨਜ਼ਦੀਕ ਬਾਈ ਹੋਰਾਂ ਦਾ ਜਿਹੜਾ ਇਹ ਸ਼ੋਰੂਮ ਹੈ, ਗਿਫਟ ਹਾਊਸ ਹੈ, ਕਰ ਲਿਓ ਸੰਪਰਕ।
ਰਾਮਪੁਰਾ।